ਤੁਸੀਂ ਇਹ ਸੋਚੋ ਵੀ ਜਿੱਥੇ ਚਿੜੀ ਪਰ ਨਹੀਂ ਮਾਰ ਸਕਦੀ, ਉੱਥੇ ਵੱਡੇ ਇਹੋ ਜਿਹੇ ਆਟੋਮੈਟਿਕ ਵੈਪਨ ਲੈ ਕੇ ਕਿਸੇ ਐਸੇ ਫੇਮਸ ਬੰਦੇ ਦਾ ਕਤਲ ਕਰਨਾ, ਉਹਦੀ ਸਿਕਿਉਰਿਟੀ ਵਾਪਸ ਲੈਣਾ, ਉਹਨੂੰ ਪਬਲਿਕਲੀ ਅਨਾਉਂਸ ਕਰਨਾ, ਇਹ ਪ੍ਰੋਟੋ ਕਿਹੜੇ ਪ੍ਰੋਟੋਕਾਲ ਚ ਆਉਂਦਾ ਵੀ ਤੁਸੀਂ ਸਿਕਿਉਰਿਟੀ ਲੈ ਕੇ ਤੇ ਪਬਲਿਕਲੀ ਅਨਾਉਂਸ ਕਰੋ ਕਿਸੇ ਬੰਦੇ ਦੀ?
ਸਤਿ ਸ਼੍ਰੀ ਅਕਾਲ ਦੋਸਤੋ, ਭਾਈ ਅਮ੍ਰਿਤਪਾਲ ਸਿੰਘ ਰਿਹਾਈ ਮਾਮਲੇ ਦੇ ਵਿੱਚ ਇੱਕ ਵੱਡੀ ਖਬਰ ਨਿਕਲ ਕੇ ਸਾਹਮਣੇ ਆਈ ਹੈ। ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਕਿ ਯੂ ਐਸ ਏ ਦੇ ਵਿੱਚ ਅਟਾਰਨੀ ਐਡਵੋਕੇਟ ਜਸਪ੍ਰੀਤ ਸਿੰਘ ਵੱਲੋਂ ਯੂ ਐਸ ਏ ਦੇ ਰਾਸ਼ਟਰਪਤੀ ਦੇ ਨਾਲ ਮੁਲਾਕਾਤ ਕੀਤੀ ਗਈ ਭਾਈ ਅਮ੍ਰਿਤਪਾਲ ਸਿੰਘ ਅਤੇ ਹੋਰ ਸਿੱਖ ਮਸਲਿਆਂ ਬਾਰੇ, ਤੇ ਇਸ ਮੌਕੇ ਉਹਨਾਂ ਵੱਲੋਂ ਵੱਡੇ ਖੁਲਾਸੇ ਕੀਤੇ ਗਏ ਨੇ ਕਿ ਇਸ ਮਾਮਲੇ ਦੇ ਵਿੱਚ ਵੱਡੀ ਜਿੱਤ ਹਾਸਲ ਹੋਈ ਹੈ ਉਹਨਾਂ ਨੂੰ, ਜਿੱਥੇ ਕਿ ਯੂ ਐਸ ਏ ਦੇ ਪ੍ਰੈਜ਼ੀਡੈਂਟ ਵੱਲੋਂ ਹੁਣ ਭਾਈ ਅਮ੍ਰਿਤਪਾਲ ਸਿੰਘ ਦੀ ਰਿਹਾਈ ਦੇ ਲਈ ਕੀ ਚਾਰਜੋਈ ਕੀਤੀ ਜਾ ਰਹੀ ਹੈ। ਇਸ ਮਾਮਲੇ ਤੇ ਤੁਹਾਡੇ ਨਾਲ ਅਪਡੇਟ ਸ਼ੇਅਰ ਕਰਨ ਦੇ ਲਈ ਆਓ ਤੁਹਾਨੂੰ ਲੈ ਚੱਲਦੇ ਹਾਂ ਅਟਾਰਨੀ ਜਸਪ੍ਰੀਤ ਸਿੰਘ ਦੀ ਵੀਡੀਓ ਵੱਲ, ਜਿੱਥੇ ਕਿ ਉਹਨਾਂ ਨੇ ਇਸ ਮਾਮਲੇ ਦੇ ਵਿੱਚ ਯੂ ਐਸ ਏ ਦੇ ਪ੍ਰੈਜ਼ੀਡੈਂਟ ਮਿਸਟਰ ਬਿਡਨ ਦੇ ਨਾਲ ਕੀ ਗੱਲਬਾਤ ਹੋਈ ਹੈ, ਉਸ ਬਾਰੇ ਖਾਸ ਜਾਣਕਾਰੀ ਸਾਂਝੀ ਕੀਤੀ ਹੈ। ਸੋ ਤੁਹਾਨੂੰ ਕੀ ਲੱਗਦਾ ਕਿ ਭਾਈ ਅਮ੍ਰਿਤਪਾਲ ਸਿੰਘ ਦੀ ਰਿਹਾਈ ਪੱਕੇ ਤੌਰ ਤੇ ਹੋਣੀ ਚਾਹੀਦੀ ਹੈ, ਕਿਉਂਕਿ ਉਹ mp ਚੁਣੇ ਗਏ ਹਨ ਖਡੂਰ ਸਾਹਿਬ ਤੋਂ? ਇਸ ਮਾਮਲੇ 'ਚ ਤੁਹਾਨੂੰ ਕੀ ਲੱਗਦਾ ਹੈ? ਯੈਸ ਜਾਂ ਨੋ ਲਿਖ ਕੇ ਜਰੂਰ ਕਮੈਂਟ ਕਰਨਾ ਤੇ ਹੋਰ ਤਾਜ਼ਾ ਖਬਰਾਂ ਦੇ ਲਈ ਬਣੇ ਰਹਿਣਾ unlimited Gyan ਦੇ ਨਾਲ। ਹੁਣ ਦੇਖੋ ਇੱਕ ਖਾਸ ਅਪਡੇਟ।
ਤੁਸੀਂ ਇਹ ਸੋਚੋ ਵੀ ਜਿੱਥੇ ਚਿੜੀ ਪਰ ਨਹੀਂ ਮਾਰ ਸਕਦੀ, ਉੱਥੇ ਵੱਡੇ ਇਹੋ ਜਿਹੇ ਆਟੋਮੈਟਿਕ ਵੈਪਨ ਲੈ ਕੇ ਕਿਸੇ ਐਸੇ ਫੇਮਸ ਬੰਦੇ ਦਾ ਕਤਲ ਕਰਨਾ, ਉਹਦੀ ਸਿਕਿਉਰਿਟੀ ਵਾਪਸ ਲੈਣਾ, ਉਹਨੂੰ ਪਬਲਿਕਲੀ ਅਨਾਉਂਸ ਕਰਨਾ, ਇਹ ਪ੍ਰੋਟੋ ਕਿਹੜੇ ਪ੍ਰੋਟੋਕਾਲ ਚ ਆਉਂਦਾ ਵੀ ਤੁਸੀਂ ਸਿਕਿਉਰਿਟੀ ਲੈ ਕੇ ਤੇ ਪਬਲਿਕਲੀ ਅਨਾਉਂਸ ਕਰੋ ਕਿਸੇ ਬੰਦੇ ਦੀ?
ਭਾਈ ਅਮ੍ਰਿਤਪਾਲ ਸਿੰਘ ਖਾਲਸਾ, ਉਹਨਾਂ ਦੇ ਪਿਤਾ ਜੀ ਸਟੇਜ ਦੇ ਉੱਪਰ ਬੈਠੇ ਹੋਏ ਆ। ਉਹਨਾਂ ਦੇ ਪੁੱਤ ਨੇ ਕੀ ਕੀਤਾ ਪੰਜਾਬ ਵਾਸਤੇ? ਪੰਜਾਬ ਗੋਡਿਆਂ ਭਾਰ ਡਿੱਗਾ ਹੋਇਆ ਸੀ ਤੇ ਭਾਈ ਅਮ੍ਰਿਤਪਾਲ ਸਿੰਘ ਖਾਲਸਾ ਨੇ ਗੁੱਟੋਂ ਫੜ ਕੇ ਪੰਜਾਬ ਨੂੰ ਉਠਾਇਆ, ਪੰਜਾਬ ਦੀ ਨੌਜਵਾਨੀ ਨੂੰ ਉਠਾਇਆ।
ਛੱਕ ਕੇ ਚੱਲ ਜਾ, ਬਾਪੂ ਕਿਹੜਾ ਕੱਢ ਦੇਣ ਲੱਗਾ ਤੇਰੇ ਅੰਦਰੋਂ, ਬਾਪੂ ਨੂੰ ਵੀ ਛਕਾ ਦੇਣੇ ਨਾਲ ਤੂੰ ਲੈ ਕੇ ਜਾ।
ਜਦੋਂ ਆ ਕੇ ਹੋਕਾ ਦਿੱਤਾ, ਪੰਥ ਦੇ ਨੌਜਵਾਨ ਜਾਗਰੂਕ ਹੋਏ ਤੇ ਹਾਕਮਾਂ ਨੂੰ ਭਾਏ ਨਹੀਂ ਪਿਆਰੇ। ਜਦੋਂ ਪੰਜਾਬ ਦੇ ਨੌਜਵਾਨਾਂ ਨੇ ਬਾਣੀ ਪੜ੍ਹਨੀ ਸ਼ੁਰੂ ਕਰ ਦਿੱਤੀ, ਹਾਕਮਾਂ ਨੂੰ ਚੰਗੇ ਨਹੀਂ ਲੱਗੇ। ਉਹ ਪੰਜਾਬ ਦੀਆਂ ਹੱਸਦੀਆਂ ਵਸਦੀਆਂ ਮਾਵਾਂ, ਜਿਨ੍ਹਾਂ ਦੇ ਮਾਵਾਂ ਦੇ ਪੁੱਤਾਂ ਨੇ ਨਸ਼ੇ ਦਾ ਤਿਆਗ ਕਰ ਦਿੱਤਾ, ਉਹਨਾਂ ਨੂੰ ਉਹ ਮਾਵਾਂ ਨਹੀਂ ਚੰਗੀਆਂ ਲੱਗੀਆਂ ਤੇ ਡਿਬਰੂਗੜ੍ਹ ਭੇਜ ਦਿੱਤਾ।
अमृतपाल सिंह इस समय आसाम की डिब्रूगढ़ सेंट्रल जेल में बंद है।
ਚਾਰ ਲੱਖ ਵੋਟ ਦੇ ਨਾਲ ਭਾਊ ਅਮ੍ਰਿਤਪਾਲ ਸਿੰਘ ਜਿੱਤੇ ਨੇ। ਪੰਜਾਬ ਦਾ ਉਹ mp ਹੈ ਭਾਈ ਅਮ੍ਰਿਤਪਾਲ ਸਿੰਘ, ਜਿਹੜਾ ਪੰਜਾਬ ਦੇ ਤੇਰਾਂ ਐਮਪੀਆਂ ਦੇ ਵਿੱਚੋਂ ਪਹਿਲੇ ਨੰਬਰ ਤੇ mp ਆਇਆ ਵੋਟ ਗਿਣਤੀ ਦੇ ਵਿੱਚੋਂ। ਇੱਕ ਲੱਖ ਸਤਾਨਵੇਂ ਹਜ਼ਾਰ ਦੀ ਲੀਡ ਦੇ ਨਾਲ ਬੰਦਾ ਜਿੱਤਿਆ, ਉਹਦੇ ਬਰਾਬਰ ਹੋਰ ਕੋਈ ਪੰਜਾਬ ਦਾ mp ਨਹੀਂ ਜਿੱਤਿਆ। ਜਿਹੜੇ ਬਾਰਾਂ mp ਨੇ ਉਹਨਾਂ ਨੂੰ ਸਹੁੰ ਚੁਕਾ ਦਿੱਤੀ, ਜਿਹੜਾ ਤੇਰ੍ਹਵਾਂ ਸਾਡੇ ਵਾਲਾ ਸੀ, ਜਿਹਨੇ ਸਭ ਤੋਂ ਵੱਧ ਵੋਟਾਂ ਲਈਆਂ, ਜਿਹਨੂੰ ਸਭ ਤੋਂ ਵੱਧ ਪੰਜਾਬ ਦੇ ਵਿੱਚੋਂ ਪਿਆਰ ਮਿਲਿਆ, ਉਹਨੂੰ ਸਹੁੰ ਚੁਕਾਉਣ ਵੀ ਲੈ ਕੇ ਆਏ ਤੇ ਉਹਨੂੰ ਡਿਬਰੂਗੜ੍ਹ ਅਜੇ ਵੀ ਬੰਦ ਕੀਤਾ ਹੋਇਆ। ਅੱਜ ਪੰਥ ਨੂੰ ਲੋੜ ਹੈ ਏਕੇ ਦੀ। ਇੱਕ ਝੰਡੇ ਥੱਲੇ, ਇੱਕ ਨਿਸ਼ਾਨ ਸਾਹਿਬ ਥੱਲੇ ਇਕੱਠੇ ਹੋ ਕੇ ਆਪਾਂ ਪੰਥ ਤੇ ਗ੍ਰੰਥ ਦੀ ਬਾਤ ਕਰੀਏ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਤੁਹਾਡਾ ਆਪਣਾ ਜਸਪ੍ਰੀਤ ਸਿੰਘ, ਅਟਾਰਨੀ ਐਟ ਲਾਅ। ਕੱਲ ਛੱਬੀ ਜੂਨ ਵਾਲੇ ਦਿਨ ਸਾਡੇ ਕੋਲ ਅਮਰੀਕਾ ਦੇ ਵਾਈਸ ਪ੍ਰੈਜ਼ੀਡੈਂਟ ਆਨਰੇਬਲ ਕਮਲਾ ਹੈਰਿਸ ਜੀ ਆਏ। ਲਾਸ ਐਂਜਲਸ ਵਿਖੇ ਅਸੀਂ ਉਹਨਾਂ ਦਾ ਇੱਕ ਪ੍ਰੋਗਰਾਮ ਕੀਤਾ, ਜੋ ਕਿ ਪਹਿਲਾਂ ਹੀ ਇਹ ਪ੍ਰੋਗਰਾਮ ਪਲਾਨਡ ਸੀਗਾ। ਡੇਢ ਦੋ ਮਹੀਨੇ ਪਹਿਲਾਂ ਸਾਨੂੰ ਡੇਟ ਮਿਲੀ ਸੀਗੀ।
ਤੇ ਇਹ ਪ੍ਰੋਗਰਾਮ ਮੈਂ ਤੇ ਮੇਰੇ ਮਿੱਤਰ ਡਾਕਟਰ ਆਸਿਮ ਮਹਿਮੂਦ, ਜਿਹੜੇ ਕਿ ਉੱਥੇ ਡਾਕਟਰ ਨੇ, ਲੰਗ ਸਪੈਸ਼ਲਿਸਟ ਨੇ, ਤੇ ਉਹਨਾਂ ਵੱਲੋਂ ਅਸੀਂ ਸਾਂਝੇ ਤੌਰ ਤੇ ਕੀਤਾ ਗਿਆ। ਇਹ ਜਿਹੜਾ ਪ੍ਰੋਗਰਾਮ ਸੀ, ਇਹਦੇ ਵਿੱਚ ਸਾਨੂੰ ਉਹਨਾਂ ਨਾਲ ਤਕਰੀਬਨ ਕੋਈ ਇੱਕ ਘੰਟੇ ਤੋਂ ਉੱਪਰ ਟਾਈਮ ਸਪੈਂਡ ਕਰਨ ਦਾ ਮੌਕਾ ਮਿਲਿਆ। ਇਹ ਜਿਹੜਾ ਇਸ਼ੂ ਨੇ ਜਿਹੜੇ ਕਿ ਮੈਂ ਉਹਨਾਂ ਨਾਲ ਗੱਲਬਾਤ ਕੀਤੀ, ਮੈਂ ਬੇਸਿਕਲੀ ਪੰਜ ਇਸ਼ੂਜ਼ ਤੇ ਗੱਲਬਾਤ ਉਹਨਾਂ ਦੇ ਨਾਲ ਕੀਤੀ। ਪਹਿਲਾ, ਉਹਨਾਂ ਨੂੰ ਮੈਂ ਕਿਹਾ ਕਿ ਭਾਈ ਅਮ੍ਰਿਤਪਾਲ ਸਿੰਘ ਦੀ ਜਿਹੜੀ ਰਿਹਾਈ ਆ ਹੋਣੀ ਚਾਹੀਦੀ ਆ, ਕਿਉਂਕਿ ਉਹਨਾਂ ਤੇ ਜਿਹੜਾ ਐਨ ਐਸ ਏ ਲੱਗਿਆ ਉਹ ਬਿਲਕੁਲ ਗਲਤ ਆ, ਗੈਰ ਕਾਨੂੰਨੀ ਆ, ਤੇ ਇਹ ਉਹ ਕਾਨੂੰਨ ਨੇ ਜਿਹੜੇ ਕਿਸੇ ਟਾਈਮ 'ਚ ਅੰਗਰੇਜ਼ ਬਣਾਉਂਦੇ ਸੀਗੇ ਲੋਕਾਂ ਨੂੰ ਦਬਾਉਣ ਲਈ, ਤੇ ਅੱਜ ਉਹੀ ਕਾਨੂੰਨ ਜਿਹੜੇ ਹੈਗੇ ਆ ਉਹ ਚੱਲਦੇ ਆ ਰਹੇ ਆ। ਤੇ ਉਹਦੇ ਨਾਲ ਨਾਲ ਜਿਹੜੇ ਬਾਕੀ ਬੰਦੀ ਸਿੰਘ ਨੇ ਜਿਨ੍ਹਾਂ ਨੇ ਆਪਣੀਆਂ ਸਜ਼ਾਵਾਂ ਪੂਰੀਆਂ ਕਰ ਲਈਆਂ, ਉਹਨਾਂ ਦੀ ਜਿਹੜੀ ਆ ਰਿਹਾਈ ਉਹ ਵੀ ਹੋਣੀ ਚਾਹੀਦੀ ਆ। ਉਹਦੇ ਨਾਲ ਨਾਲ ਅਸੀਂ ਤੀਸਰੀ ਜਿਹੜੀ ਮੰਗ ਰੱਖੀ ਉਹ ਇਹ ਰੱਖੀ ਕਿ ਜਿਹੜੇ ਬਾਹਰ ਦੀਆਂ ਸਰਕਾਰਾਂ ਨੇ, ਖਾਸ ਕਰਕੇ ਜਿਹੜੀਆਂ ਖਬਰਾਂ ਆ ਰਹੀਆਂ ਕਿ ਇੰਡੀਆ ਦੀ ਗੌਰਮੈਂਟ ਜਿਹੜੀ ਆ ਉਹਦੇ ਵੱਲੋਂ ਇੱਥੇ ਸਾਡੇ ਅਮਰੀਕਾ ਦੇ ਵਿੱਚ ਜਿਹੜਾ ਕੁਛ ਸਿੱਖ ਲੀਡਰਾਂ ਤੇ ਕੋਈ ਜਿਹੜਾ ਅਟੈਕ ਵਗੈਰਾ ਕਰਾਉਣ ਦੀ ਕੋਸ਼ਿਸ਼ ਕੀਤੀ ਗਈ ਜਾਂ ਧਮਕੀਆਂ ਆ ਰਹੀਆਂ ਨੇ, ਇਹਦੇ ਵਿੱਚ ਵੀ ਕਾਫੀ ਜ਼ਿਆਦਾ ਕੰਸਰਨ ਆ ਸਾਡੀ ਇੱਥੇ ਸਿੱਖ ਕਮਿਊਨਿਟੀ ਦੇ ਵਿੱਚ, ਉਹਦੇ ਬਾਰੇ ਗੱਲ ਕੀਤੀ। ਤੇ ਇਹਦੇ ਨਾਲ ਨਾਲ ਅਸੀਂ ਜਿਹੜੇ ਇਮੀਗ੍ਰੇਸ਼ਨ ਦੇ ਸਾਡੇ ਜਿਹੜੇ ਹੋਰ ਇਸ਼ੂਜ਼ ਨੇ ਉਹਨਾਂ ਬਾਰੇ ਗੱਲ ਕੀਤੀ। ਤੇ ਪੰਜਵੀਂ, ਜਿਹੜੇ ਇੱਥੇ ਹੇਟ ਕ੍ਰਾਈਮ ਦੇ ਸਾਡੇ ਸਿੱਖ ਸ਼ਿਕਾਰ ਹੁੰਦੇ ਨੇ, ਜਿਵੇਂ ਖਬਰਾਂ ਆਉਂਦੀਆਂ ਨੇ ਕੋਈ ਪਾਰਕ 'ਚ ਸੈਰ ਕਰਨ ਗਿਆ ਜਾਂ ਕਿਸ ਤਰ੍ਹਾਂ ਜਿਹਨੇ ਦਸਤਾਰ ਬੰਦੀ ਮਤਲਬ ਬੰਨੀ ਆ ਜਾਂ ਵੈਸੇ ਵੀ ਕੋਈ ਹਮਲਾ ਹੁੰਦਾ, ਉਹ ਵੀ ਉਹਦੇ ਬਾਰੇ ਵੀ ਗੱਲਾਂ ਬਾਤਾਂ ਹੋਈਆਂ ਤੇ ਉਹਨਾਂ ਦਾ ਰਿਸਪੌਂਸ ਬੜਾ ਪੋਜ਼ੀਟਿਵ ਸੀ। ਮੈਂ ਜਿਵੇਂ ਤੁਹਾਨੂੰ ਅੱਗੇ ਦੱਸਿਆ ਵੀ ਇਹਨਾਂ ਨੂੰ ਪਹਿਲਾਂ ਹੀ ਜਾਣਦਾ, ਮੇਰੇ ਨਾਲ ਇਹਨਾਂ ਦੇ ਬਹੁਤ ਵਧੀਆ ਰਿਲੇਸ਼ਨ ਨੇ, ਤੇ ਮੈਂ ਇਹ ਜਿਹੜੇ ਇਸ਼ੂਜ਼ ਨੇ ਇਹ ਉਹਨਾਂ ਨਾਲ ਅੱਗੇ ਵੀ ਰੇਜ਼ ਕੀਤੇ, ਹੁਣ ਫੇਰ ਦੁਬਾਰਾ ਕੀਤੇ ਆ। ਤੇ ਤਕਰੀਬਨ ਦਸ ਦਿਨ ਤੋਂ ਭਾਈ ਅਮ੍ਰਿਤਪਾਲ ਸਿੰਘ ਤੇ ਬੰਦੀ ਸਿੰਘਾਂ ਦੇ ਕੇਸ ਬਾਰੇ ਮੈਂ ਇਹਨਾਂ ਦੇ ਆਫਿਸ ਨਾਲ ਰਾਬਤੇ 'ਚ ਹਾਂ। ਮੇਰੀ ਪਹਿਲਾਂ ਵੀ ਮੈਡਮ ਨਾਲ ਗੱਲ ਹੋਈ ਹੈ ਇਸ ਇਸ਼ੂ ਬਾਰੇ, ਲੇਕਿਨ ਹੁਣ ਜਿਹੜੀ ਆ ਉਹ ਡਿਟੇਲ ਦੇ ਵਿੱਚ ਕੱਲ੍ਹ ਗੱਲ ਕਰਨ ਦਾ ਮੌਕਾ ਮਿਲਿਆ ਤੇ ਉਹਨਾਂ ਨੇ ਕਿਹਾ ਕਿ ਉਹ ਆਪਣੇ ਵੱਲੋਂ ਜੋ ਵੀ ਕਰ ਸਕਦੇ ਨੇ ਕਰਨਗੇ। ਪਰ ਹੁਣ ਇਹਦੇ 'ਚ ਇੱਕ ਸਮੱਸਿਆ ਇਹ ਹੁੰਦੀ ਆ ਕਿ ਜਿਹੜੇ ਲੋਕਲ ਅਮਰੀਕਾ ਦੇ ਇਸ਼ੂਜ਼ ਨੇ ਉਹ ਤਾਂ ਡੀਲ ਕਰਨੇ ਨਾਲ ਹੀ ਬੜੇ ਈਜ਼ੀ ਨੇ, ਪਰ ਜਿਹੜੇ ਇੰਟਰਨੈਸ਼ਨਲ ਇਸ਼ੂਜ਼ ਹੁੰਦੇ ਨੇ ਉਹ 'ਚ ਹੋਰਾਂ ਮੁਲਕਾਂ ਦੀਆਂ ਜਿਹੜੀਆਂ ਸਰਕਾਰਾਂ ਦਾ ਜਿਹੜਾ ਸੰਬੰਧ ਹੁੰਦਾ ਉਹਦੇ ਵਾਸਤੇ ਸਰਟਨ ਲੈਵਲ ਤੱਕ ਹੀ ਇੰਟਰਫੀਅਰ ਕਰ ਸਕਦੇ ਜਾਂ ਟੇਕ ਅਪ ਕਰ ਸਕਦੇ ਨੇ। ਪਰ ਉਹ ਜਿਹੜੀ ਅਮਰੀਕਾ ਦੀ ਸਾਡੀ ਸਿੱਖ ਕਮਿਊਨਿਟੀ ਆ ਉਹਦੇ ਵੱਲੋਂ ਗੱਲ ਕਰ ਰਹੇ ਨੇ ਤੇ ਆਪਣੇ ਵੱਲੋਂ ਜੋ ਵੀ ਕੋਸ਼ਿਸ਼ ਹੋਈ ਉਹ ਕਰਨਗੇ। ਤੇ ਉਹਨਾਂ ਨੇ ਮੈਨੂੰ ਕਿਹਾ ਕਿ ਨੈਕਸਟ ਵੀਕ ਤੱਕ ਤੁਹਾਨੂੰ ਅਸੀਂ ਕੁਛ ਨਾ ਕੁਛ ਅਪਡੇਟ ਜਿਹੜੀ ਆ ਉਹ ਜ਼ਰੂਰ ਦੇਵਾਂਗੇ, ਤੇ ਉਹਨਾਂ ਦੇ ਬਹੁਤ ਧੰਨਵਾਦੀ ਆ। ਇਹਦੇ ਨਾਲ ਨਾਲ ਕੁਛ ਜਿਹੜੇ ਸੈਨੇਟਰਸ ਨੇ ਉਹਨਾਂ ਨਾਲ ਵੀ ਮੇਰੀਆਂ ਫੋਲੋ ਅਪ ਮੀਟਿੰਗਸ ਨੇ ਇਹਨਾਂ ਇਸ਼ੂਜ਼ ਬਾਰੇ, ਤੇ ਉਹਨਾਂ ਨੂੰ ਮੈਂ ਜਾਣਕਾਰੀ ਦਿੱਤੀ ਕਿ ਕਿਸ ਤਰ੍ਹਾਂ ਭਾਈ ਅਮ੍ਰਿਤਪਾਲ ਸਿੰਘ ਜਿਹੜੇ ਨੇ ਉਹਨਾਂ ਨੇ ਇਲੈਕਸ਼ਨ ਜਿੱਤੀ ਤੇ ਇੰਨੇ ਵੱਡੇ ਮਾਰਜਨ ਦੇ ਨਾਲ, ਤੇ ਉਹਨਾਂ ਤੇ ਹੋਰ ਉਸ ਤੋਂ ਬਾਅਦ ਇੱਕ ਸਾਲ ਦਾ ਜਿਹੜਾ ਐਨ ਐਸ ਏ ਹੈਗਾ ਉਹ ਵਧਾ ਦਿੱਤਾ ਗਿਆ। ਇਸ ਤੋਂ ਵੱਧ ਹੋਰ ਘਾਣ ਮਨੁੱਖੀ ਅਧਿਕਾਰਾਂ ਦਾ ਕੀ ਹੋ ਸਕਦਾ? ਇਸੇ ਤਰ੍ਹਾਂ ਹੀ ਜਿਹੜੇ ਜੇਲ੍ਹਾਂ ਦੇ ਵਿੱਚ ਸਾਡੇ ਸਿੱਖ ਬੈਠੇ ਜਿਨ੍ਹਾਂ ਨੇ ਕਿ ਸਜ਼ਾ ਕੱਟੀਆਂ, ਉਹਨਾਂ ਨੂੰ ਰਿਹਾ ਨਹੀਂ ਕੀਤਾ ਜਾ ਰਿਹਾ, ਇਹ ਵੀ ਬੜੀ ਵੱਡੀ ਹਿਊਮਨ ਰਾਈਟ ਵਾਇਲੇਸ਼ਨ ਆ। ਤੇ ਇਹਦੇ ਨਾਲ ਨਾਲ ਜਿਹੜੇ ਇੱਥੋਂ ਦੇ ਸਾਡੇ ਸਿੱਖ ਨੇ ਲੀਡਰ, ਉਹਨਾਂ ਨੂੰ ਕੰਸਰਨ ਨੇ ਕਿ ਬਾਹਰ ਦੀਆਂ ਸਰਕਾਰਾਂ ਖਾਸ ਕਰਕੇ ਇੰਡੀਆ ਦੀ ਉਹ ਇੱਥੇ ਹਮਲਾ ਕਰਾ ਸਕਦੀਆਂ ਨੇ, ਕੁਛ ਪਿੱਛੇ ਕੋਸ਼ਿਸ਼ਾਂ ਵੀ ਹੋਈਆਂ ਨੇ, ਉਹਦੇ ਬਾਰੇ ਉਹਨਾਂ ਨੇ ਕਿਹਾ ਕਿ ਅਸੀਂ ਸਿੱਖ ਕਮਿਊਨਿਟੀ ਦੇ ਨਾਲ ਆ, ਕੋਈ ਸਿੱਖਾਂ ਦਾ ਬਾਲ ਵੀ ਵਿੰਗਾ ਨਹੀਂ ਕਰ ਸਕਦਾ ਤੇ ਤੁਸੀਂ ਇਸ ਗੱਲ ਦੀ ਇੰਸ਼ੋਰੈਂਸ ਜਿਹੜੀ ਆ ਉਹ ਮੈਂ ਤੁਹਾਨੂੰ ਦਿੰਦੀ ਆ ਆਪਣੇ ਵੱਲੋਂ, ਵਾਈਟ ਹਾਊਸ ਵੱਲੋਂ, ਪ੍ਰੈਜ਼ੀਡੈਂਟ ਬਾਈਡਨ ਵੱਲੋਂ, ਕਿ ਅਸੀਂ ਜਿਹੜਾ ਮਨੁੱਖੀ ਅਧਿਕਾਰਾਂ ਦੀ ਰੱਖਿਆ ਲਈ ਪਲੱਸ ਜਿਹੜੀ ਸਿੱਖਾਂ ਦੀ ਸੇਫਟੀ ਸਿਕਿਉਰਿਟੀ ਅਮਰੀਕਾ ਦੇ ਵਿੱਚ ਆ, ਇਹਦੇ ਵਚਨਬੱਧ ਆ, ਕਿਉਂਕਿ ਸਿੱਖਾਂ ਦਾ ਬਹੁਤ ਵੱਡਾ ਯੋਗਦਾਨ ਆ ਅਮਰੀਕਨ ਇਕੋਨਮੀ ਲਈ। ਅਮਰੀਕਾ ਦੇ ਵਿੱਚ ਜਿਹੜੀ ਇੱਥੇ ਜਿਹੜੇ ਸਿੱਖ ਨੇ ਉਹ ਬਹੁਤ ਜ਼ਿਆਦਾ ਮਿਹਨਤੀ ਨੇ, ਪ੍ਰੋਸਪਰਸ ਨੇ, ਅਸੀਂ ਉਹਨਾਂ ਦਾ ਬਹੁਤ ਮਾਣ ਕਰਦੇ ਹਾਂ ਤੇ ਅਸੀਂ ਇਸ ਇਸ਼ੂ ਦੇ ਉੱਤੇ ਸਿੱਖਾਂ ਨਾਲ ਖੜ੍ਹੇ ਹਾਂ। ਤੇ ਉਹਦੇ ਨਾਲ ਨਾਲ ਜਿਹੜੇ ਬਾਕੀ ਹੇਟ ਕ੍ਰਾਈਮਸ ਨੇ ਉਹਨਾਂ ਬਾਰੇ ਵੀ ਉਹਨਾਂ ਨੇ ਕਿਹਾ ਕਿ ਅਸੀਂ ਇਹਦੇ ਤੇ ਸਾਨੂੰ ਜਦੋਂ ਵੀ ਇਤਲਾਹ ਮਿਲਦੀ ਆ ਤਾਂ ਸਾਡੀ ਜ਼ੀਰੋ ਜਿਹੜੀ ਹੈਗੀ ਟੋਲਰੈਂਸ ਪਾਲਿਸੀ ਆ। ਉਹਨਾਂ ਨੇ ਇੱਕ ਨਿਊ ਜਰਸੀ ਦੇ ਕੇਸ ਦੀ ਮਿਸਾਲ ਵੀ ਦਿੱਤੀ ਕਿ ਉੱਥੇ ਇੱਕ ਕੋਈ ਟੈਕਸਸ ਦਾ ਬੰਦਾ ਸੀ, ਉਹਨੇ ਕਿਸੇ ਸਿੱਖ ਜਿਹੜਾ ਹੈਗਾ ਲੜਕੇ ਉਹਨੂੰ ਜਿਹੜੀਆਂ ਹੈਗੀਆਂ ਉਹਦੇ ਧਰਮ ਬਾਰੇ ਜਾਂ ਉਹਦੇ ਮਤਲਬ ਕੇਸਾਂ ਬਾਰੇ, ਵਾਲਾਂ ਬਾਰੇ ਕੋਈ ਗਲਤ ਗੱਲਾਂ ਕੀਤੀਆਂ ਤੇ ਉਹਨੂੰ ਉਹ ਉਹਨਾਂ ਨੇ ਫੜ ਕੇ ਜਿਹੜਾ ਹੈ ਜੇਲ੍ਹ 'ਚ ਦਿੱਤਾ। ਉਹਦੇ ਉੱਪਰ ਜਿਹੜੇ ਚਾਰਜਿਸ ਨੇ ਉਹ ਨਿਊ ਜਰਸੀ ਦੇ ਜਿਹੜੇ ਡਿਸਟ੍ਰਿਕਟ ਅਟਾਰਨੀ ਨੇ ਲਾਏ, ਅਸੀਂ ਉਹਦਾ ਵੀ ਧੰਨਵਾਦ ਕੀਤਾ। ਸੋ ਇਹ ਇਹ ਜਿਹੜੇ ਇਸ਼ੂਜ਼ ਨੇ ਅਸੀਂ ਇਹਨਾਂ ਨਾਲ ਟੇਕ ਅਪ ਕੀਤੇ ਤੇ ਨਾਲ ਨਾਲ ਕੁਛ ਇਮੀਗ੍ਰੇਸ਼ਨ ਦੇ ਇਸ਼ੂ ਸਾਡੇ ਇੱਥੇ ਲੋਕਲ, ਜਿਹੜਾ ਹੁਣ ਪ੍ਰੈਜ਼ੀਡੈਂਟ ਬਾਈਡਨ ਨੇ ਇੱਕ ਐਗਜ਼ੈਕਟਿਵ ਆਰਡਰ ਕੀਤਾ, ਉਹਦਾ ਅਸੀਂ ਧੰਨਵਾਦ ਕੀਤਾ ਉਹਨਾਂ ਨੂੰ। ਉਹ ਕਿਹਾ ਕਿ ਉਹਦਾ ਇੰਪੈਕਟ ਹੋਏਗਾ ਪਰ ਉਹ ਲਿਮਟਿਡ ਆ। ਇਹੋ ਜਿਹੀ ਜਿਹੜੀ ਰਿਲੀਫ ਹੈ ਸਾਰਿਆਂ ਨੂੰ ਮਿਲਣੀ ਚਾਹੀਦੀ ਆ। ਉਹਦੇ ਨਾਲ ਨਾਲ ਜਿਹੜੀਆਂ F four F three categories ਨੇ ਇਹ ਵੀ ਫਾਸਟ ਹੋਣੀਆਂ ਚਾਹੀਦੀਆਂ ਨੇ, ਤੇ ਉਹਨਾਂ ਬਾਰੇ ਵੀ ਜਿਹੜੀਆਂ ਹੈਗੀਆਂ ਵਿਚਾਰਾਂ ਹੋਈਆਂ ਤੇ ਬਹੁਤ ਵਧੀਆ ਮੀਟਿੰਗ ਰਹੀ ਜੀ, ਬਹੁਤ ਪੋਜ਼ੀਟਿਵ ਰਹੀ। ਤੇ ਇਹਦੇ ਨਾਲ ਨਾਲ ਅਸੀਂ ਜਿਹੜਾ ਸਾਡੇ ਵੱਲੋਂ ਉਪਰਾਲਾ ਜਾਰੀ ਹੈ, ਜੋ ਵੀ ਅਸੀਂ ਜਿਹੜਾ ਇਹ ਹਿਊਮਨ ਰਾਈਟ ਦਾ ਘਾਣ ਹੋ ਰਿਹਾ ਖਾਸ ਕਰਕੇ ਸਿੱਖਾਂ ਦੇ ਖਿਲਾਫ, ਉਹ 'ਤੇ ਜੋ ਵੀ ਅਸੀਂ ਆਵਾਜ਼ ਜਿੰਨੀ ਵੀ ਚੱਕ ਸਕੇ ਉਹ ਚੱਕਾਂਗੇ ਜਿੱਥੇ ਜਿੱਥੇ ਸਾਨੂੰ ਮੌਕਾ ਮਿਲਦਾ। ਤੇ highest level of American government ਆ ਕਿ ਜਿੱਥੇ ਅਸੀਂ ਗੱਲਬਾਤ ਕਰ ਰਹੇ ਹਾਂ ਤੇ ਰਿਸਪੌਂਸ ਬੜਾ ਪੋਜ਼ੀਟਿਵ ਆ, ਪਰ ਹੁਣ ਦੇਖੋ ਜਿੰਨੀ ਵੀ ਹੈਲਪ ਉਹ ਕਰ ਸਕੇ ਕਰਨਗੇ। ਸੋ ਸਾਡੇ ਵੱਲੋਂ ਕੋਸ਼ਿਸ਼ ਜਿਹੜੀ ਜਾਰੀ ਆ। ਬਾਕੀ ਜਿਹੜੇ ਹੁਣ ਪੰਜਾਬ ਦੇ ਵਿੱਚ ਵੀ ਅਸੀਂ ਦੇਖ ਰਹੇ ਹਾਂ ਵੀ ਕਾਫੀ ਜਿਹੜੇ ਲੀਡਰ ਨੇ ਉਹ ਅੱਡ ਅੱਡ ਪਾਰਟੀਆਂ ਦੇ ਭਾਈ ਅਮ੍ਰਿਤਪਾਲ ਸਿੰਘ ਦੀ ਰਿਹਾਈ ਬਾਰੇ ਕਹਿ ਰਹੇ ਨੇ। ਇਹਨਾਂ ਵਿੱਚ ਸਰਦਾਰ ਸਿਮਰਨਜੀਤ ਸਿੰਘ ਜੀ ਮਾਨ, ਸਰਦਾਰ ਸੁਖਬੀਰ ਸਿੰਘ ਜੀ ਬਾਦਲ, ਐਸ ਜੀ ਪੀ ਸੀ ਦੇ ਪ੍ਰਧਾਨ ਧਾਮੀ ਸਾਹਿਬ, ਚਰਨਜੀਤ ਸਿੰਘ ਜੀ ਚੰਨੀ, ਮਲਵਿੰਦਰ ਸਿੰਘ ਜੀ ਕੰਗ ਤੇ ਉਹਦੇ ਨਾਲ ਨਾਲ ਔਜਲਾ ਸਾਹਿਬ ਜਾਂ ਹੋਰ ਜਿਹੜੇ ਵੀ ਆਗੂਆਂ ਨੇ ਹੱਕ ਦੇ ਵਿੱਚ ਬਿਆਨ ਦਿੱਤਾ, ਉਹਨਾਂ ਦਾ ਸਵਾਗਤ ਹੈ ਜੀ। ਤੇ ਅਸੀਂ ਨਾਲ ਹੀ ਜਿਹੜੀ ਬੇਨਤੀ ਕਰਦੇ ਹਾਂ ਕਿ ਜਿਹੜੇ ਹੋਰ ਵੀ ਆਗੂ ਨੇ ਜਿਹੜੇ ਕਿ ਇਹਨਾਂ ਦੇ ਹੱਕ ਦੇ ਵਿੱਚ ਆਉਣਾ ਚਾਹੁੰਦੇ ਆਉਣ, ਕਿਉਂਕਿ ਭਾਈ ਸਾਹਿਬ ਜਿਹੜੇ ਨੇ ਇਹ ਬਿਲਕੁਲ ਇੱਕ ਝੂਠੇ ਕੇਸ ਦੇ ਵਿੱਚ ਜਿਹੜਾ ਕਿ ਉਹਨਾਂ ਤੇ ਐਨ ਐਸ ਏ ਲਾ ਕੇ ਉਹਨਾਂ ਨੂੰ ਅੰਦਰ ਦਿੱਤਾ ਗਿਆ, ਕਿਉਂਕਿ ਜਿਹੜੇ ਚਾਰਜਿਸ ਨੇ ਉਹਨਾਂ ਦੇ ਖਿਲਾਫ ਜਿਹੜਾ ਉਹਨਾਂ ਨੇ ਕਿਹਾ ਵੀ ਪੁਲਿਸ ਸਟੇਸ਼ਨ ਤੇ ਅਟੈਕ ਹੋਇਆ ਸੀ, ਉਹ ਇੱਕ ਬੇਲੇਬਲ ਅਫੈਂਸ ਆ। ਉਹਨੂੰ ਨਾਨ ਬੇਲੇਬਲ ਬਣਾਉਣ ਵਾਸਤੇ ਇੱਕ ਦੇਸ਼ ਧਰੋਹ ਦਾ ਮਾਮਲਾ ਬਣਾ ਕੇ ਤੇ ਡੇਢ ਦੋ ਸਾਲ ਤੋਂ ਅੰਦਰ ਨੇ, ਉਹਨਾਂ ਦੇ ਨਾਲ ਦੇ ਜਿਹੜੇ ਬੰਦੇ ਨੇ ਉਹ ਵੀ ਅੰਦਰ ਨੇ। ਤੇ ਜਿਹੜੀ ਸਜ਼ਾ ਹੈਗੀ ਹੈ, ਜਿਵੇਂ ਮੈਂ ਹਮੇਸ਼ਾ ਕਹਿੰਦਾ ਹੁੰਦਾ, ਉਹ ਕ੍ਰਾਈਮ ਦੇ ਮੁਤਾਬਕ ਹੋਣੀ ਚਾਹੀਦੀ ਆ। ਇਹ ਸਜ਼ਾ ਜਿਹੜੀ ਹੈ ਕ੍ਰਾਈਮ ਤੋਂ ਬਹੁਤ ਜ਼ਿਆਦਾ ਤੇ ਇਹ ਇਸੇ ਕਰਕੇ ਹਿਊਮਨ ਰਾਈਟ ਦੀ ਵਾਇਲੇਸ਼ਨ ਆ। ਤੇ ਅਸੀਂ ਜਿਹੜਾ ਹੈਗਾ ਹੁਣ ਵੀ ਜਿਹੜੀ ਪੰਜਾਬ ਦੀ ਸਰਕਾਰ ਆ ਜਾਂ ਭਾਰਤ ਸਰਕਾਰ ਆ, ਉਹਨੂੰ ਬੇਨਤੀ ਕਰਦੇ ਹਾਂ ਕਿ ਇਹ ਜਿਹੜੀ ਡਿਟੈਂਸ਼ਨ ਹੈਗੀ ਇਹਦਾ ਕਾਫੀ ਜ਼ਿਆਦਾ ਇੰਟਰਨੈਸ਼ਨਲ ਲੈਵਲ ਤੇ ਰੋਸ ਹੈ।
ਸਾਡੇ ਜਿਹੜੇ ਬਾਹਰ ਦੇ ਜਿਹੜੇ ਐਨ ਆਰ ਆਈ ਨੇ, ਸਿੱਖ ਨੇ, ਉਹਨਾਂ ਦੇ ਵਿੱਚ ਭਾਰੀ ਰੋਸ ਆ ਤੇ ਇਹਨਾਂ ਨੂੰ ਤੁਸੀਂ ਸਹੁੰ ਚੁਕਾਉਣ ਲਈ ਵੀ ਬੁਲਾਓ, ਰਿਲੀਜ਼ ਵੀ ਕਰੋ। ਜਿਹੜੇ ਉਹਨਾਂ ਦੇ ਨਾਲ ਦੇ ਬੰਦੇ ਨੇ ਉਹਨਾਂ ਨੂੰ ਵੀ ਰਿਲੀਜ਼ ਕਰੋ। ਜਿਹੜੇ ਬੰਦੀ ਸਿੰਘ ਨੇ ਉਹਨਾਂ ਵਿਚਾਰਿਆਂ ਨੇ ਜਿਨ੍ਹਾਂ ਨੇ ਬੜੇ ਬੜੇ ਸਾਲ ਜੇਲ੍ਹ ਕੱਟ ਲਈ ਆ, ਤੇ ਉਹਨਾਂ ਨੂੰ ਵੀ ਰਿਲੀਜ਼ ਕਰੋ ਤਾਂ ਕਿ ਜਿਹੜਾ ਇਨਸਾਫ ਹੋਵੇ, ਕਿਉਂਕਿ ਅਸੀਂ ਤਾਂ ਇਨਸਾਫ ਜਿਹੜੇ ਪਸੰਦ ਲੋਕ ਆ। ਹੁਣ ਜਿਵੇਂ ਅਮਰੀਕਾ ਦੇ ਵਾਈਸ ਪ੍ਰੈਜ਼ੀਡੈਂਟ ਜਾਂ ਅਮਰੀਕਾ ਦੇ ਲੀਡਰਸ ਨੇ ਕਿਹਾ ਕਿ ਅਸੀਂ ਬੜਾ ਸਟਰੋਂਗ ਇੰਡੀਆ ਦੇਖਣਾ ਚਾਹੁੰਦੇ, ਸਾਡਾ ਇੰਡੀਆ ਬੜਾ ਸਟਰੋਂਗ ਅਲਾਈ ਆ, ਸਾਡੇ ਇੰਡੀਆ ਨਾਲ ਬੜੇ ਚੰਗੇ ਰਿਲੇਸ਼ਨ ਨੇ, ਪਰ ਨਾਲ ਨਾਲ ਜਿੱਥੇ ਹਿਊਮਨ ਰਾਈਟ ਦੀ ਗੱਲ ਆ ਉੱਥੇ ਜਿਹੜਾ ਹੈਗਾ ਪਹਿਰਾ ਉਹ ਦੇਣਗੇ। ਬਾਕੀ ਜਿਹੜੇ ਬਾਹਰ punjabi ਨੇ, ਐਨ ਆਰ ਆਈਜ਼ ਨੇ, ਤਾਂ ਹਮੇਸ਼ਾ ਹੀ ਪੰਜਾਬ ਦੀ ਜਿਹੜੀ ਹੈਗੀ ਖੁਸ਼ਹਾਲੀ ਦੀ ਦੁਆ ਮੰਗਦੇ ਨੇ ਤੇ ਇਹਨਾਂ ਦੀ ਕੋਸ਼ਿਸ਼ ਹੁੰਦੀ ਆ ਵੀ ਜਿੰਨੀ ਵੀ ਆਪਣੇ ਪਿੱਛੇ ਪੰਜਾਬੀਆਂ ਦੀ ਹੈਲਪ ਹੋ ਸਕੇ। ਲੇਕਿਨ ਉਹਦੇ ਨਾਲ ਨਾਲ ਜਿੱਥੇ ਧੱਕਾ ਹੁੰਦਾ ਉਹਦੇ ਬਾਰੇ ਖੜ੍ਹਨਾ ਜਿਹੜਾ ਸਾਡਾ ਫਰਜ਼ ਆ, ਕਿਉਂਕਿ ਅਸੀਂ ਇਹ ਸਮਝਦੇ ਹਾਂ ਕਿ ਇਸ ਗੱਲ ਦੇ ਉੱਤੇ ਇੱਕ ਬੇਇਨਸਾਫੀ ਹੋਈ ਆ ਤੇ ਉਹਨਾਂ ਨੂੰ ਇਨਸਾਫ ਮਿਲਣਾ ਚਾਹੀਦਾ ਤੇ ਜਲਦ ਤੋਂ ਜਲਦ ਭਾਈ ਅਮ੍ਰਿਤਪਾਲ ਸਿੰਘ ਜੀ ਤੇ ਜਿਹੜੇ ਬੰਦੀ ਸਿੰਘ ਨੇ ਉਹਨਾਂ ਦੀ ਰਿਹਾਈ ਜਿਹੜੀ ਆ ਉਹ ਹੋਣੀ ਚਾਹੀਦੀ ਆ। ਸਤਿ ਸ਼੍ਰੀ ਅਕਾਲ ਜੀ।